Bikram Singh Majithia ਦਾ ਅੱਜ ਚਾਰ ਦਿਨੀ ਰਿਮਾਂਡ ਖਤਮ ਹੋਣ ਤੋਂ ਬਾਅਦ Mohali Court ਵੱਲੋਂ Bikram Majithia ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ, ਜਿੱਥੇ ਚੱਲਦੇ ਹੋਏ ਅਕਾਲੀ ਵਰਕਰਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ, ਕੀਤੀ ਨਾਅਰੇਬਾਜ਼ੀ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ Bikram Singh Majithia ਦੇ ਵਕੀਲ ਅਤੇ ਵਿਜੀਲੈਂਸ ਦੇ ਵਕੀਲ ਕੀ ਕਿਹਾ, ਵੇਖੋ ਪੂਰੀ ਰਿਪੋਰਟ।
ਇਹ ਨਹੀਂ ਮੁੱਕਣੇ, ਇਹ ਮੁੱਕਣੇ ਨਹੀਂ। ਯਾਰ ਅਸੀਂ ਅਸੀਂ ਤਾਂ ਆਪਣੇ ਆਗੂ ਨੂੰ ਮਿਲਣ ਆਏ ਆ, ਅਕਾਲੀ ਦਲ ਦੀ ਗੱਲ ਕਰਨ ਆਏ ਆ, ਧੱਕੇ ਦੀ ਗੱਲ। ਅਸੀਂ ਕੋਈ ਅ, ਮੇਰੀ ਗੱਲ ਸੁਣੋ, ਅਸੀਂ ਇੱਥੇ ਕੋਈ ਟਾਂਗਾ ਚੱਕੀ ਫਿਰਦੇ ਆ ਜਾਂ ਅਸੀਂ ਬਹੁਤ
ਪਰਮਿੰਦਰ, ਪਰਮਿੰਦਰ ਯਾਰ, ਤੂੰ ਸਾਈਡ ਆ ਆ ਸਾਈਡ ਦੇ, ਸਾਈਡ ਸਾਈਡ ਆ ਜਾਓ।
ਖੋਜ ਨਹੀਂ, ਰਾਹ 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 ਨਹੀਂ ਬੰਦ।
ਰਾਹ ਨਹੀਂ ਯਾਰ, ਸਾਈਡ ਤੇ ਆ ਜਾਓ, ਸਾਈਡ ਤੇ ਆ ਜਾਓ।
ਇਹ ਧੱਕਾ ਗੱਲ ਇਹ ਆ, ਇਹ ਆਵਾਜ਼ ਰੁਕਣੀ ਨਹੀਂ।
ਮਜੀਠੀਆ
ਭਗਵੰਤ ਮਾਨ ਕਹਿੰਦਾ ਸੀ ਅਕਾਲੀ ਖਤਮ, ਅਸੀਂ ਇਹੀ ਦੱਸਣ ਅਸੀਂ ਇਹ ਦੱਸਣ ਆਉਂਦੇ ਆ ਵੀ ਅਸੀਂ ਹੈਗੇ ਆ, ਅਸੀਂ ਹੈਗੇ ਆ, ਅਸੀਂ ਇਹੀ ਦੱਸਣ ਇਹੋ ਦੱਸਣ ਆਉਂਦੇ ਆ ਵੀ ਇਹ Akali Dal ਹੈਗਾ।
ਤੇਰੀ ਸੋਚ ਤੇ ਸਰਦਾਰ Bikram Singh Majithia, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਮਜੀਠੀਆ ਤੇਰੀ ਸੋਚ ਤੇ
ਤੁਸੀਂ ਕਿੰਨਿਆਂ ਕੁ ਨੂੰ ਪਰਚੇ ਕਰੋਗੇ ਇੱਥੇ? ਕੀ ਅਸੀਂ ਕੋਈ ਕਾਨੂੰਨ ਨੂੰ ਹੱਥ 'ਚ ਨਹੀਂ ਲੈ ਰਹੇ, ਅਸੀਂ ਸਿਰਫ ਆਪਣੀ ਗੱਲ ਕਰ ਰਹੇ ਹਾਂ। ਹੁਣ ਮੈਨੂੰ ਐ ਨਹੀਂ ਸਮਝ ਆਉਂਦਾ ਪ੍ਰਸ਼ਾਸਨ ਐ ਟੁੱਟ ਕੇ ਪੈ ਜਾਂਦਾ। ਪ੍ਰਸ਼ਾਸਨ, ਖੜ ਜਾਓ, ਪ੍ਰਸ਼ਾਸਨ ਪ੍ਰਸ਼ਾਸਨ ਐ ਟੁੱਟ ਕੇ ਪੈ ਜਾਂਦਾ ਜਿਵੇਂ ਪਤਾ ਨਹੀਂ ਅਸੀਂ ਕੀ ਇੱਥੇ ਕੋਈ ਬੰਬ ਲੈ ਕੇ ਆ ਗਏ ਜਾਂ ਕੋਈ ਮਝੈਲ ਚੱਕੀ ਫਿਰਦੇ ਆ। ਇਹ ਆਰਾਮ ਨਾਲ ਜੇ ਕੋਈ ਆਪਣੇ ਜੇ ਕੋਈ ਜੇ ਕੋਈ ਸਾਡੇ ਸਾਡੇ ਤੇ ਕੋਈ ਨਜਾਇਜ਼ ਹੋ ਰਿਹਾ, ਕੋਈ ਧੱਕਾ ਹੋ ਰਿਹਾ, ਜੇ ਕੋਈ ਵਧੀਕੀ ਹੋ ਰਹੀ ਆ, ਅਸੀਂ ਆਪਣੀ ਗੱਲ ਤਾਂ ਕਰ ਸਕਦੇ ਹਾਂ ਮੀਡੀਆ ਨਾਲ।
ਬਾਈ ਜੀ, ਪਾਸੇ ਆ ਕੇ ਇੱਥੇ ਸਾਈਡ ਤੇ ਕਰੋ ਨਾ, ਸਾਈਡ ਨਹੀਂ, ਸਾਈਡ ਤੇ ਆ ਜਾਓ, ਰੋਡ ਦੇ ਵਿੱਚ।
ਸਾਈਡ ਤੇ ਹੀ ਆ ਜੀ, ਸਾਈਡ ਤੇ ਠੀਕ ਹੈ ਜੀ। ਗੱਲ ਇਹ ਆ ਵੀ ਅਸੀਂ ਆ ਕੇ ਖੜਦੇ ਨਹੀਂ, ਤੁਸੀਂ ਐ ਚੱਕ ਲੈ ਜਾਂਦੇ ਹੋ ਜਿਵੇਂ ਅਸੀਂ ਪਤਾ ਨਹੀਂ ਕੀ।
ਸਰਦਾਰ Bikram Singh Majithia.
ਦੇਖੋ, ਅੱਜ Bikram Majithia ਸਾਹਿਬ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਜੁਡੀਸ਼ੀਅਲ ਕਸਟਡੀ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜੀ ਪੁਲਿਸ ਦੀ, ਹੁਣ ਪੁਲਿਸ ਕੋਈ ਪੁੱਛਗਿੱਛ ਨਹੀਂ ਕਰਨਾ ਚਾਹੁੰਦੀ। ਮੈਂ ਤੁਹਾਨੂੰ ਪਹਿਲੇ ਦਿਨ ਤੋਂ ਇੱਕੋ ਗੱਲ ਕਹਿ ਰਿਹਾ ਕਿ ਇਹ ਜਿਹੜਾ ਸਾਰਾ ਮੁਕੱਦਮਾ ਹੈ, ਇਹ ਸਾਰਾ ਮੁਕੱਦਮਾ ਹੋ ਸਕਦਾ ਹੈ ਤੇ ਆਧਾਰਿਤ ਹੈ। ਪੁਲਿਸ ਕੋਲੇ ਪਹਿਲਾਂ ਡਰੱਗ ਕੇਸ ਦੇ ਵਿੱਚ ਕੋਈ ਡਰੱਗ ਦਾ ਸਬੂਤ ਨਹੀਂ ਲੱਭਿਆ ਅਜੇ ਤੱਕ, ਹੁਣ ਕਰਪਸ਼ਨ ਦੇ ਕੇਸ ਦੇ ਵਿੱਚ ਇਹਨਾਂ ਨੂੰ ਕੋਈ ਐਸੈਟ ਨਹੀਂ ਲੱਭ ਰਿਹਾ। ਨਹੀਂ, ਜਿਹੜੀ ਪੁਲਿਸ ਦੋ ਦਿਨ ਪਹਿਲਾਂ ਤੱਕ ਇਹ ਗੱਲ ਕਹਿ ਰਹੀ ਸੀ ਕਿ ਜੀ ਬਿਕਰਮ ਮਜੀਠੀਆ ਤਾਂ ਕੋਆਪਰੇਟ ਨਹੀਂ ਕਰ ਰਹੇ, ਪਤਾ ਨਹੀਂ ਅਸੀਂ ਆਹ ਜਗ੍ਹਾ ਤੇ ਰੇਡ ਕਰਕੇ ਆਉਣੀ, ਉੱਥੇ ਰੇਡ ਕਰਕੇ ਆਉਣੀ, ਅੱਜ ਆ ਕੇ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਸਾਡੀ ਪੁੱਛਗਿੱਛ ਖਤਮ ਹੈ, ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿਓ। ਤੇ ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਹਾਡੇ ਮਾਧਿਅਮ ਦੇ ਨਾਲ ਇਹ ਸਵਾਲ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਪਹਿਲੇ ਦਿਨ ਤੋਂ ਲੈ ਕੇ ਅੱਜ ਜੁਡੀਸ਼ੀਅਲ ਕਸਟਡੀ ਜਾਣ ਤੱਕ ਇਹ ਜਿੰਨੀ ਮੀਡੀਆ ਹਾਈਪ ਕ੍ਰੀਏਟ ਕੀਤੀ, ਜਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਕਚਹਿਰੀ ਦੇ ਵਿੱਚ ਮੀਡੀਆ ਨੂੰ ਤਾਂ ਵੜਨ ਕੀ ਦੇਣਾ, ਵਕੀਲਾਂ ਤੱਕ ਨੂੰ ਕੋਰਟ ਦੇ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ। ਪਰ ਇਹ ਜਿਹੜੀ ਆਪਾਂ ਗਿਆਰਾਂ ਬਾਰਾਂ ਦਿਨ ਦੀ ਐਕਸਰਸਾਈਜ਼ ਕੀਤੀ, ਇਹ ਚੋਂ ਸਾਨੂੰ ਲੱਭਿਆ ਕੀ ਹੈ?
ਕਦੇ ਤਾਂ ਮੁੱਖ ਮੰਤਰੀ ਸਾਹਿਬ ਝੂਠ ਬੋਲ ਗਏ ਕਿ ਜੀ ਉਨੱਤੀ ਮੋਬਾਈਲ ਨੇ, ਫਰਜ਼ ਜਾਮਾ ਤਲਾਸ਼ੀ 'ਚ ਇੱਕ ਮੋਬਾਈਲ ਨਹੀਂ ਮਿਲਿਆ। ਇੱਕ ਸੌ ਇਕਤਾਲੀ ਕਰੋੜ ਦੀ ਗੱਲ ਆਈ, ਕਾਗਜ਼ਾਂ 'ਚ ਇੱਕ ਸੌ ਇਕਤਾਲੀ ਕਰੋੜ ਛੱਡੋ, ਇੱਕ ਰੁਪਈਆ ਹੈ ਨਹੀਂ ਸੀ। ਪੰਜ ਸੌ ਚਾਲੀ ਕਰੋੜ ਦੀ ਗੱਲ ਆਈ, ਉਹ ਕੰਪਨੀਆਂ ਜਿਨ੍ਹਾਂ ਨੂੰ ਬਿਕਰਮ ਮਜੀਠੀਆ ਦੀਆਂ ਪਹਿਲੇ ਦੋ ਤਿੰਨ ਦਿਨ ਸਰਕਾਰ ਪ੍ਰਚਾਰਦੀ ਰਹੀ, ਸਰਕਾਰ ਦਾ ਸੋਸ਼ਲ ਮੀਡੀਆ ਪ੍ਰਚਾਰਦਾ ਰਿਹਾ, ਆਮ ਆਦਮੀ ਪਾਰਟੀ ਪ੍ਰਚਾਰਦੀ ਰਹੀ, ਉਹ ਤਾਂ ਕੰਪਨੀਆਂ ਯੂ ਐਸ ਦੇ ਗੋਰਿਆਂ ਦੀਆਂ ਨਿਕਲੀਆਂ, ਲੈਜੀਟੀਮੇਟ ਕੰਪਨੀਆਂ ਨਿਕਲੀਆਂ। ਉਹ ਕੰਪਨੀਆਂ ਤਾਂ ਭਾਰਤ ਸਰਕਾਰ ਦੀ ਮਨਜ਼ੂਰੀ ਨਾਲ ਬਿਜ਼ਨਸ ਕਰਨ ਵਾਲੀਆਂ ਕੰਪਨੀਆਂ ਸੀ, ਉਹ ਬਿਕਰਮ ਮਜੀਠੀਆ ਨਾਲ ਨਹੀਂ ਜੁੜੀਆਂ। ਫੇਰ ਆ ਕੇ ਮੀਡੀਆ 'ਚ ਇੱਕ ਨਵਾਂ ਝੂਠ ਫੈਲਾਤਾ, ਕਹਿੰਦੇ ਜੀ ਹਿਮਾਚਲ 'ਚ ਸ਼ਿਮਲੇ 'ਚ ਹਜ਼ਾਰ ਏਕੜ ਜ਼ਮੀਨ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਵਿਜੀਲੈਂਸ ਅੱਜ ਕੋਰਟ ਦੇ ਵਿੱਚ ਆਈ, ਕੀ ਬਣਿਆ ਹਜ਼ਾਰ ਏਕੜ ਦਾ? ਜਦਕਿ ਦੋ ਦਿਨ ਤੋਂ ਵਿਜੀਲੈਂਸ ਦੀ ਟੀਮ ਸ਼ਿਮਲੇ ਸ਼ੁਮਲੇ ਘੁੰਮ ਰਹੀ ਹੈ, ਹਜ਼ਾਰ ਏਕੜ ਕਿੱਥੇ ਗਿਆ? ਸੋ ਇਹ ਬੜਾ ਸਪਸ਼ਟ ਹੈ ਕਿ ਹੁਣ ਉਹ ਹਜ਼ਾਰ ਏਕੜ ਵੀ ਗਾਇਬ ਹੋ ਗਿਆ। ਹੁਣ ਉਹ ਹਜ਼ਾਰ ਏਕੜ ਦਾ ਇੱਕ ਵੀ ਕਾਗਜ਼ ਪੰਜਾਬ ਦੀ ਵਿਜੀਲੈਂਸ ਨੂੰ, ਪੰਜਾਬ ਦੀ ਸਰਕਾਰ ਨੂੰ ਨਹੀਂ ਲੱਭਿਆ। ਤਾਂ ਮੁੱਖ ਮੰਤਰੀ ਸਾਹਿਬ, ਇਹ ਸਾਰੇ ਝੂਠ ਤੁਸੀਂ ਔਨ ਰਿਕਾਰਡ ਬੋਲੇ ਨੇ। ਮੈਂ ਪਹਿਲੇ ਦਿਨ ਵੀ ਕਿਹਾ ਸੀ ਕਿ ਜਿਹੜਾ ਡਿਸਪਰਪੋਰਸ਼ਨੇਟ ਐਸੈਟ ਦਾ ਕੇਸ ਹੁੰਦਾ, ਮਤਲਬ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੁੰਦਾ ਹੈ, ਇਹ ਕਾਗਜ਼ਾਂ ਦੇ ਵਿੱਚ ਪ੍ਰੂਵ ਕਰਨਾ ਪੈਂਦਾ। ਗੱਲਾਂ ਤੁਸੀਂ ਕਰ ਗਈਆਂ ਇੱਕ ਸੌ ਇਕਤਾਲੀ ਕਰੋੜ ਦੀਆਂ, ਪੰਜ ਸੌ ਚਾਲੀ ਕਰੋੜ ਦੀਆਂ, ਹਜ਼ਾਰ ਏਕੜ ਦੀਆਂ, ਕਾਗਜ਼ ਤੁਹਾਡੇ ਕੋਲ ਇੱਕ ਨਹੀਂ ਲੱਭਿਆ। ਤੇ ਅੱਜ ਅੰਤ ਦੇ ਵਿੱਚ ਗਿਆਰ੍ਹਵੇਂ ਦਿਨ, ਕਿਉਂਕਿ ਹੁਣ ਲਗਾਤਾਰ ਫਜ਼ੀਹਤ ਹੋ ਰਹੀ ਸੀ, ਕੋਰਟ ਦੇ ਵਿੱਚ ਡਾਕੂਮੈਂਟ ਕੋਈ ਨਹੀਂ ਆ ਰਿਹਾ ਸੀ, ਤਾਂ ਅੱਜ ਸਰਕਾਰ ਨੇ ਇਹ ਕਹਿ ਕੇ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਕਿ ਅਸੀਂ ਇਹਨਾਂ ਤੋਂ ਹੋਰ ਪੁੱਛਗਿੱਛ ਨਹੀਂ ਕਰਨੀ। ਪਰ ਮੈਂ ਬੜਾ ਸਪਸ਼ਟ ਹਾਂ, ਬਿਕਰਮ ਮਜੀਠੀਆ ਸਾਹਿਬ ਨੇ ਇਹ ਗੱਲ ਕਨਵੇ ਕਰਨ ਨੂੰ ਕਹੀ ਹੈ ਕਿ ਜੋ ਜੋ ਸਰਕਾਰ ਨੇ ਕਿਹਾ, ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ ਚਾਰ ਪੰਜ ਝੂਠ ਨੇ, ਉਨੱਤੀ ਮੋਬਾਈਲ, ਇੱਕ ਸੌ ਇਕਤਾਲੀ ਕਰੋੜ, ਪੰਜ ਸੌ ਚਾਲੀ ਕਰੋੜ, ਹਜ਼ਾਰ ਏਕੜ, ਇੱਕੋ ਕਪੂਰਥਲੇ ਜਿਹੜਾ ਫੋਰਜ ਡਾਕੂਮੈਂਟ ਹੈ, ਜਿਹੜਾ ਮੈਂ ਉਦੋਂ ਵੀ ਦੱਸਿਆ ਸੀ ਪੱਚੀ ਪਰਸੈਂਟ ਦਾ ਸ਼ੇਅਰ ਜਿਹੜਾ ਗਨੀਵ ਕੌਰ ਜੀ ਦਾ ਦੱਸਿਆ ਸੀ, ਮੈਂ ਉਦੋਂ ਵੀ ਕਿਹਾ ਸੀ ਕਿ ਇੱਕ ਫੋਰਜ ਡਾਕੂਮੈਂਟ ਹੈ। ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਚੱਲ ਰਹੇ ਨੇ, ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ, ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ। ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ, ਅੱਜ ਕਹਿੰਦੇ ਨਾ ਕਿ ਜੀ ਇਸ ਦਾ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼, ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ ਦੇ ਮੰਤਰੀਆਂ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ, ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ, ਇਹ ਨੋਟ ਕਰ ਲੈਣੇ ਨੇ। ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ। ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ, ਦੇਖੋ ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ, ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ, ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਪਰ ਇੱਕ ਦੋ ਅਦਾਰੇ ਐਸੇ ਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ, ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ। ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੈਫੇਮੇਸ਼ਨ ਕਰਾਂਗੇ।
ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਭੇਜਿਆ, ਉੱਨੀ ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਹਦੇ ਉੱਤੇ ਪੇਸ਼ ਕਰਨਾ ਹੈ ਤੇ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਉਸ ਤੋਂ ਇਲਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ, ਕੇਸ ਫਾਈਲ ਸਾਰੀਆਂ ਦਿਖਾਈ ਗਈਆਂ ਸੀ ਤੇ ਕੋਰਟ ਨੇ ਉਹ ਸਾਰੀਆਂ ਦੇਖੀਆਂ ਨੇ, ਸਾਈਨ ਕੀਤੀਆਂ ਨੇ। ਤੇ ਦੂਸਰਾ ਜਿਹੜਾ ਕਾਫੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਇਹਦੇ ਪੀਰੀਅਡ ਦੇ ਵਿੱਚ, ਤੇ ਕਿਉਂਕਿ ਰਿਮਾਂਡ ਦਾ ਪੀਰੀਅਡ ਪੰਦਰਾਂ ਦਿਨ ਹੀ ਹੋ ਸਕਦਾ ਹੈ ਤੇ ਬਾਰਾਂ ਆਲਰੇਡੀ ਹੋ ਚੁੱਕੇ ਸੀ, ਤਾਂ ਜਿਹੜੇ ਬਾਕੀ ਤਿੰਨ ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਦੇ ਉੱਤੇ ਤਾਂ ਤਿੰਨ ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿੱਤਾ ਜਾ ਸਕਦਾ ਹੈ। ਤੇ
ਤੁਹਾਡੇ ਵੱਲੋਂ ਕੋਈ ਰਿਮਾਂਡ ਦੀ ਡਿਮਾਂਡ ਕੀਤੀ ਗਈ ਸੀ ਕਿ ਤੁਸੀਂ ਕਿਹਾ ਕਿ ਪੰਦਰਾਂ ਦਿਨ ਤੱਕ ਦਾ ਰਿਮਾਂਡ ਹੋ ਸਕਦਾ ਹੈ?
ਨਹੀਂ, ਨਹੀਂ।
ਤਿੰਨ ਦਿਨ ਹਾਲੇ ਵੀ ਪੈਂਡਿੰਗ ਸੀ।
ਅੱਜ ਸਿਰਫ ਜੁਡੀਸ਼ੀਅਲ ਰਿਮਾਂਡ ਦੇ ਲਈ ਕੀਤਾ ਗਿਆ ਸੀ।
ਹੁਣ ਇੱਦਾਂ ਜੀ ਕਿ ਨਵੇਂ ਕਾਨੂੰਨ ਦੇ ਅਧੀਨ ਸਾ- ਨਵੇਂ ਕਾਨੂੰਨ ਦੇ ਅਧੀਨ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰ ਹੁੰਦੀ ਹੈ, ਜਿਹਦੇ ਵਿੱਚ ਉਹ ਆਪਣਾ ਰਿਮਾਂਡ ਜਿਹੜਾ ਹੈਗਾ, ਜੇ ਦੁਬਾਰਾ ਲੋੜ ਪਏਗੀ ਤਾਂ ਅਸੀਂ ਕੋਰਟ 'ਚ ਐਪਲੀਕੇਸ਼ਨ ਲਗਾ ਕੇ ਦੁਬਾਰਾ ਵੀ ਲੈ ਸਕਦੇ ਹਾਂ। ਸੋ ਇਨਵੈਸਟੀਗੇਸ਼ਨ ਵਿੱਚ ਜੋ ਕੁਝ ਵੀ ਨਵਾਂ ਆਏਗਾ, ਉਹਦੇ ਆਧਾਰ ਤੇ ਉਹਨੂੰ ਐਨਾਲਾਈਜ਼ ਕਰਕੇ ਇਹ ਬੀਐਨਐਸਐਸ ਦੇ ਅਧੀਨ ਜਿਹੜੀ ਵੀ ਐਪਲੀਕੇਸ਼ਨ ਬਣਦੀ ਹੋਏਗੀ, ਅਸੀਂ ਉਹ ਕਰਾਂਗੇ। ਜੇ ਲੋੜ ਪਏਗੀ ਤਾਂ ਦੁਬਾਰਾ ਵੀ ਰਿਮਾਂਡ ਲਿਆ ਜਾਏਗਾ।
ਅੱਜ
ਅੱਜ ਅੱਜ ਜੁਡੀਸ਼ੀਅਲ ਰਿਮਾਂਡ ਮੰਗਿਆ ਗਿਆ ਜੀ, ਨਾਭਾ, ਨਿਊ ਨਾਭਾ ਜੇਲ੍ਹ ਜੀ।
ਸਰ, ਇਹਦੇ ਵਿੱਚ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਨਿਕਲ ਕੇ ਆਈਆਂ ਨੇ, ਸੀਏਸ ਦੀ ਜਿਹੜੀ ਰੇਡ ਕੀਤੀ ਗਈ ਸੀ ਉੱਥੋਂ ਕਾਫੀ ਨਵੇਂ ਡਾਕੂਮੈਂਟਸ ਨਿਕਲ ਕੇ ਆਏ ਨੇ, ਤੇ ਜਿਹੜੀ ਸ਼ਿਮਲਾ ਦੇ ਵਿੱਚ ਵੀ ਗਈ ਸੀ ਟੀਮ, ਗੋਰਖਪੁਰ ਗਈ ਸੀ ਟੀਮ, ਤੇ ਹੋਰ ਦਿੱਲੀ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਰੇਡਸ ਵਗੈਰਾ ਕੀਤੀ ਗਈ, ਉਹਦੇ ਵਿੱਚ ਕਾਫੀ ਡਾਕੂਮੈਂਟਸ ਨਿਕਲ ਕੇ ਆਏ ਨੇ ਜਿਹਦੇ ਵਿੱਚ ਇਹਨਾਂ ਦੇ ਆਪਣੇ ਕਾਗਜ਼ ਕੁਝ ਹੋਰ ਬੋਲਦੇ ਨੇ, ਜਿਹੜੇ ਉੱਥੋਂ ਨਿਕਲ ਕੇ ਆਏ ਨੇ ਉਹ ਹੋਰ ਬੋਲਦੇ ਨੇ।
ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਉਹ ਅਕੋਰਡਿੰਗਲੀ ਜਿਵੇਂ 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 ਟੀਮਸ ਦੀ ਰਿਪੋਰਟ ਆ ਰਹੀਆਂ ਨੇ, ਇਸੇ ਕਰਕੇ ਅੱਜ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਉਹਨਾਂ ਨੂੰ ਭੇਜਿਆ ਗਿਆ, ਸੋ that ਕਿ ਅੱਗੇ ਜਿਹੜੇ ਤਿੰਨ ਦਿਨ ਨੇ ਕਿ ਜੇ ਦੁਬਾਰਾ ਜਦੋਂ ਵੀ ਰਿਕੁਆਇਰਮੈਂਟ ਹੋਏਗੀ ਵੀ ਇਹਨਾਂ ਨੂੰ ਕਨਫਰੰਟ ਕਰਨਾ ਹੋਏਗਾ ਜਾਂ ਕਿਤੇ ਹੋਰ ਰੇਡ ਵਗੈਰਾ ਕਰਨੀ ਹੋਏਗੀ, ਤਾਂ ਉਦੋਂ ਇਹਨਾਂ ਨੂੰ ਤਿੰਨ ਦਿਨ ਲਈ ਦੁਬਾਰਾ ਜਿਹੜਾ ਕਾਲ ਕੀਤਾ ਜਾ ਸਕਦਾ।
ਕਿਸੇ
ਨੈਕਸਟ ਡੇਟ ਕੀ ਦਿੱਤੀ ਹੈ ਰਿਮਾਂਡ?
ਉੱਨੀ ਜੁਲਾਈ।
ਸਰ, ਡਿਫੈਂਸ ਕੌਂਸਲ ਦਾ ਕਹਿਣਾ ਵੀ ਹਜ਼ਾਰ ਏਕੜ ਦਾ ਪਤਾ ਲੱਗਿਆ, ਸਾਢੇ ਚਾਰ ਸੌ ਕਰੋੜ ਦਾ ਪਤਾ ਲੱਗਿਆ।
ਚਲੋ, ਉਹਨਾਂ ਨੂੰ ਦਿਖਾਓ। ਅਸੀਂ ਉਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ ਪੂਰੀ ਕੰਪਲੀਟ ਹੋ ਜਾਏਗੀ ਤਾਂ ਸਾਰੇ ਡਾਕੂਮੈਂਟਸ ਲੱਗਣਗੇ। ਹਾਂਜੀ, ਸੋ।